ਬਾਪ ਸਮਝਾ ਦੇ ਮੇਰੀ ਜੂੜ ਤੱਕ ਜ ਸਾਧ ਸੰਤ ਬਾਬਾ ਆ ਬਈ ਮੇਰੇ ਕੋਈ ਤੁਹਾਡੀ ਕੁזי ਹਰੋਂ ਦੇਤੇ ਜਾ ਆ ਕੇ ਬਈ ਕੋਈ ਕਹਾਣੀ ਤੇ ਕਪੜੇ ਪਿੱਟੇ ਨੇ ਜਦੋਂ ਵੀ ਪੈਦਾ ਹੋਏ ਭਾਵੇਂ ਗੰਦਗੀ ਹੋਵੇ ਤੇ ਭਾਵੇਂ ਸਰਦੀ ਹੋਵੇ ਸਾਧ ਸੰਤ ਖਣ ਲੱਗਣਾ ਜ਼ਰੂਰੀ ਹੈ ਸਾਡੇ ਬਾਪੇ ਆਦਮ ਨੇ ਕਹੇ ਬਾਰੇ ਨਾਲ ਸਲਾਹ ਕੀਤੀ ਵੇ ਆਪਣੇ ਮਾਤਾ ਪਿਤਾ ਜੀ ਦੇ ਨਾਲ ਸੇਵਾ ਕਰਨ ਵਾਸਤੇ ਆਇਓ ਹੈ ਨੇ ਆਪਣੀ ਤਾਂ ਮੈਂ ਜੇ ਸਾਥ ਸੁਣਿਆ ਨਾ ਸਾਡੇ ਨਾਲ ਮਾਤਾ ਪਿਤਾ ਸੇਵਾ ਬਿਨਾਂ ਸਾਥੇ ਨਾ ਜੇ ਕੋਈ ਮੌਜੂਦ ਨਹੀਂ ਹੁੰਦਾ ਤੇ ਆਪਾਂ ਤੁਹਾਡੇ ਲਈ ਕਰਦਾ ਆਤਮਾ ਨੂੰ ਹੁੰਦਾ ਆਪਾਂ ਨੇ ਮੇਰੇ ਕੋਲ ਤੇ ਸਾਡੇ ਕਿਉਂ ਆਸ ਇਹ ਵੀ ਮੇਰੀ ਮਾਤਾ ਹੈ ਸਸੀ ਕੌਰ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਹੀ ਖੁਸ਼ੀ ਪਰ ਅੱਜ ਅਸੀਂ ਪਹੁੰਚਿਆ ਜਲਾ ਗੁਰਦਾਸਪੁਰ ਦੇ ਗੁਰਦੁਆਰਾ ਤੰਤਨ ਬਾਬਾ ਜੀ ਚੰਦੀ ਟੋਲੀ ਗੁਰਦੁਆਰਾ ਕਲੀ ਸਾਹਿਬ ਤੋਂ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਮੌਜੂਦ ਨੇ ਤੋਂ ਉਹਨਾਂ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਆ ਵੀਡੀਓ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਵਨ ਸਥਾਨ ਜ਼ਾਹਰ ਪੀਰ ਜਗਤ ਗੁਰੂ ਬਾਬਾ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਕੰਜੀਦਾ ਜੀ ਜਦੋਂ ਇਤਿਹਾਸ ਨੂੰ ਪੜਦੇ ਹਾਂ ਅੱਜ ਦਿਖਿਲਦਾ ਕਿ ਜਦੋਂ ਬਾਬਾ ਸ਼੍ਰੀਚੰਦ ਸਾਹਿਬ ਬਾੜਸਰ ਦੀ ਧਰਤੀ ਤੋਂ ਆਪਣੇ ਨਾਨਕੇ ਪਿੰਡ ਪੱਖੋਂ ਵੇਰਨਾਵੇ ਜਾਂਦੇ ਸਨ ਤੇ ਇਸ ਪਵਲਸਤਾਂ ਦੇ ਇੱਕ ਰਾਤ ਠਹਿਰੇ ਸਨ ਉਸ ਵੇਲੇ ਅਮਰਤ ਵੇਲੇ ਬਾਬਾ ਜੀ ਨੇ ਦਾਤਨ ਕਰਕੇ ਇਸ ਪਵਲਸਤਾਂ ਤੇ ਦਾਤਨ ਗੱਡੀ ਸੀ ਜਿਸ ਤੋਂ ਇਸ ਪਵਲਸਤਾਂ ਦਾ ਨਾਮ ਗੁਰਦੁਆਰਾ ਟਾਲੀ ਸਾਹਿਬ ਆ ਔਰ ਤੇ ਬਯੰਤ ਸੰਤਾਂ ਹਰ ਰੋਜ਼ ਨਤਮਸਤ ਹੁੰਦੀਆਂ ਹਨ ਅਰਦਾਸਾ ਬੇਨਤੀਆਂ ਕਰਦੇ ਹਨ ਇੱਕ ਮਹੀਨੇ ਵਿੱਚ ਬਯੰਤ ਸ਼੍ਰੀ ਅਖੰਡ ਪਾਤਸ਼ਾਹ ਹੁੰਦੇ ਹਨ ਔਰ ਸੰਤਾ ਮਨੋ ਤਲੋਂ ਕਰ ਕੇ ਸੇਵਾ ਕਰਦੀਆਂ ਹਨ ਔਰ ਬਜ਼ੁਰਗਾਂ ਦਾ ਕਹਿਣਾ ਕਿ ਇੱਥੇ ਇੱਕ ਰਾਵੀ ਦਰਿਆ ਵਗਿਆ ਸੀ ਕਾਫੀ ਸਮਾਂ ਪਹਿਲਾਂ ਪਰ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀ ਪਰ ਬਾਬਾ ਸ੍ਰੀ ਚੰਜੀ ਦੇ ਚਰਨਾਂ ਵਿੱਚ ਲੋਕਾਂ ਨੇ ਅਰਦਾਸ ਬੇਨਤੀ ਕੀਤੀ ਬਾਬਾ ਜੀ ਸਾਡੀਆਂ ਫਸਲਾਂ ਮਾਰ ਰਹੀਆਂ ਜਾਂਦੀਆਂ ਹਨ ਇਸ ਰਾਵੀ ਦਰਿਆ ਨੂੰ ਬੇਨਤੀ ਕਰੋ ਕਿ ਇਸ ਤੋਂ ਦੂਰ ਵਗਵੇ ਪਰ ਬਾਬਾ ਜੀ ਨੇ ਬੇਨਤੀ ਕੀਤੀ ਸੀ ਅੱਜ ਵੀ ਸਾਨੂੰ ਜ਼ਿਕਰ ਮਿਲਦਾ ਕਿ ਇਹ ਦਰਿਆ ਜਿਹੜਾ 4 ਕਿਲੋਮੀਟਰ ਦੂਰ ਹੈ ਹੁਣ ਔਰ ਬਿਅੰਤ ਸੰਗਤ ਦਾ ਇਸਤਾਨ ਤੇ ਆਣ ਕੇ ਗੁਰੂ ਚਰਨਾਂ ਵਿੱਚ ਨੰਸਰ ਹੋ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੀਆਂ ਹਨ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸਾਨੂੰ ਇਸ ਗੁਰਦਵਾਰੇ ਦੇ ਅਟਬੰਥੀ ਜਿਨ੍ਹਾਂ ਨੇ ਸਾਰੀ ਗੱਲਬਾਤ ਸੰਤਲੋ ਇਸ ਗੁਰਦਵਾਰੇ ਸਾਹਿਬ ਦੇ ਇਤਿਹਾਸ ਤੋਂ ਜਾਣਕਾਰੀ ਸੋ ਮੈਂ ਤੁਹਾਡਾ ਆਪਣਾ ਲੱਖਾਂ ਵਿੱਚ ਖੁਸ਼ੀ ਹੈ ਸਾਡੇ ਕੱਪੜੇ ਪਿੱਟ ਗਏ ਨੇ ਜਦੋਂ ਵੀ ਪੈਸਾ ਹੋਵੇ ਭਾਵੇਂ ਗੰਦਗੀ ਹੋਵੇ ਤੇ ਭਾਵੇਂ ਸਰਦੀ ਹੋਵੇ ਸਾਫ਼ ਰਹਿਣ ਲੱਗਣਾ ਜ਼ਰੂਰੀ ਹੈ ਅੱਜ ਭਾਵੇਂ ਆਦਮਾ ਨੇ ਘਰ ਵਾਲੇ ਨਾਲ ਸਲਾਹ ਕੀਤੀ ਵੇਗ ਛੋਟੇ-ਛੋਟੇ ਬੱਚੇ ਆਪਣੇ ਮਾਤਾ-ਪਿਤਾ ਜੀ ਦੇ ਨਾਲ ਸੇਵਾ ਕਰਨ ਵਾਸਤੇ ਆਏ ਹੋਏ ਨੇ